ਮੈਂ ਜਸਪਾਲ ਸਿੰਘ ਜਾਨੀ, ਵੈਟਰਨਰਸ ਵੈਲਫੇਅਰ ਆਰਗੇਨਾਈਜੇਸ਼ਨ ਪੰਜਾਬ ਪ੍ਰਧਾਨ। 6 ਤਰੀਕ ਨੂੰ ਮੈਨੂੰ ਇੱਕ ਸਮਝੌਤੇ ਦੇ ਤਹਿਤ ਇੱਥੇ ਅੰਮ੍ਰਿਤਸਰ ਬੁਲਾਇਆ ਗਿਆ ਸੀ। ਉੱਥੇ ਏਐਸਆਈ ਸੁਖਚੈਨ ਸਿੰਘ ਨੇ ਮੇਰੇ ਨਾਲ ਬਹੁਤ ਵੱਡਾ ਸਕੈਂਡਲ ਕੀਤਾ। ਮੈਨੂੰ ਉੱਥੇ ਇੱਕ ਕਮਰੇ 'ਚ ਬਿਠਾ ਕੇ ਚਾਰ ਜਨਾਨੀਆਂ ਤੇ ਤਿੰਨ ਚਾਰ ਬੰਦੇ ਮੇਰੀ ਬਹੁਤ ਮਾਰ ਕਟਾਈ ਕੀਤੀ, ਮੇਰੇ ਨੰਗੇ ਕਰਕੇ ਮੇਰੀ ਵੀਡੀਓ ਬਣਾਈ ਇਹਨਾਂ ਨੇ ਤੇ ਮੈਨੂੰ ਡਰਾਵਾ ਦਿੱਤਾ ਕਿ ਤੇਰੀ ਇਹੀ ਵੀਡੀਓ ਵਾਇਰਲ ਕਰ ਦਾਂਗੇ ਜੇਕਰ ਤੂੰ ਸਾਨੂੰ ਇੰਨੀ 10 ਲੱਖ ਰੁਪਈਆ ਨਾ ਦਿੱਤਾ। ਤੇ ਮੈਂ ਕਿਹਾ ਮੇਰੇ ਕੋਲ ਤੇ ਭਾਈ 40-50 ਹਜ਼ਾਰ ਰੁਪਈਆ ਹੈਗਾ ਵਾ, ਪਰ ਮੇਰੇ ਨਾਲ ਇਹ ਸਾਰਾ ਕੰਮ ਤੁਸੀਂ ਗਲਤ ਕਰ ਰਹੇ ਹੋ। ਇਹਨਾਂ ਨੇ ਕਿਹਾ ਵੀ ਅਸੀਂ ਕੋਈ ਕੇਸ ਨਹੀਂ ਪਾਉਂਦੇ। ਐਸਆਈ ਸੁਖਚੈਨ ਸਿੰਘ ਜੋ ਆ, ਇਹ ਵਰਦੀ ਦੇ ਵਿੱਚ ਸੀ। ਮੈਂ ਕਿਹਾ ਨੇਮ ਪਲੇਟ ਕਿੱਥੇ ਕੀ ਆ? ਕਹਿੰਦਾ ਨੇਮ ਪਲੇਟ ਜਿਹੜੀ ਆ ਉਹ ਤੇਰੇ ਪੂਰੇ ਸਰੀਰ ਤੇ ਨੇਮ ਪਲੇਟਾਂ ਬਣਾ ਦਾਂਗੇ ਮੇਰੇ ਨਾਮ ਦੀਆਂ, ਪਰ ਤੂੰ ਬੰਦਾ ਬਣ ਜਾ, ਹੁਣ ਤੇਰੇ ਤੇ ਅਸੀਂ ਕੇਸ ਪਾਉਣਾ ਵਾ। ਤੇ ਕੇਸ ਨਾ ਪਾ ਕੇ ਇਹਨਾਂ ਨੇ ਕਿਹਾ 4 ਲੱਖ ਰੁਪਈਆ ਦਿਓ। ਮੇਰੇ ਕੋਲ ਉਸ ਟਾਈਮ 45-46 ਹਜ਼ਾਰ ਰੁਪਈਆ ਮੇਰੀ ਬੈਂਕ 'ਚ ਸੀ। ਮੈਨੂੰ ਬੈਂਕ ਦੇ ਵਿੱਚ ਲੈ ਗਏ, ਏਐਸਆਈ ਸੁਖਚੈਨ ਸਿੰਘ ਨੇ ਬੰਦੇ ਭੇਜੇ ਤੇ SBI ਦੇ ਵਿੱਚ ਜਾ ਕੇ ਮੇਰੇ ਅਕਾਊਂਟ ਦੇ ਵਿੱਚੋਂ ਸਰਦਾਰ ਸਵਰਨ ਸਿੰਘ ਦੇ ਅਕਾਊਂਟ ਵਿੱਚ ਟ੍ਰਾਂਸਫਰ ਕਰਾ ਕੇ ਇਹਨਾਂ ਨੇ 45,000 ਰੁਪਈਆ ਮੇਰੇ ਕੋਲ ਉਸ ਦਿਨ ਲਿਆ ਤੇ ਜਿਹੜਾ ਕਿ 8 ਤਰੀਕ ਨੂੰ 4 ਵਜੇ 3,55,000 ਰੁਪਏ ਦੀ ਮੰਗ ਕਰ ਰਹੀ ਸੀ, ਲਿਖਿਆ ਸੀ, ਮੇਰੇ ਅੰਗੂਠੇ ਲਵਾਏ, ਸਾਰਾ ਕੁਝ। ਮੇਰੇ ਉਹਦੇ ਵਿੱਚ ਇਹਨਾਂ ਨੇ 12 ਕਾਰਡ ਜੋ ਓਰੀਜਨਲ ਕਾਰਡ ਆ, ATM card, ਫੌਜੀ ਕਾਰਡ ਸਾਰੇ ਉਹ ਰੱਖ ਲਏ ਆ। ਤੇ ਉਹ ਅੱਜ ਜੋ ਇਹਨਾਂ ਨੂੰ ਇੱਥੇ ਜਿਹੜਾ ਮਨਜੋਤ ਕੌਰ ਉਹਨਾਂ ਨੇ ਕਾਊਂਟਰ ਕਰਕੇ ਫੜਿਆ ਵਾ ਤੇ ਜੋ ਭਾਈ ਸਾਹਿਬ ਹੈਗੇ ਮੇਰੇ ਨਾਲ ਸੰਸਥਾ ਦੇ ਪ੍ਰਧਾਨ, ਜਿਨ੍ਹਾਂ ਨੇ ਮੇਰੀ ਉਦੋਂ ਮਦਦ ਕੀਤੀ ਸੀ।
ਜਾਨੀ ਸਾਹਿਬ, ਕਿਸ ਕਰਕੇ ਤੁਸੀਂ ਇਹਨਾਂ ਦੇ ਕੋਲ ਗਏ ਸੀ? ਜਿਹੜਾ ਸੁਖਚੈਨ ਸਿੰਘ ਆ, ਕੀ ਕਾਰਨ ਸੀ ਕਿ ਤੁਸੀਂ ਇਹਨਾਂ ਦੇ ਕੋਲ ਗਏ?
ਇਹਨਾਂ ਨੇ ਕਿਹਾ ਸੀ ਵੀ ਇੱਕ ਸਾਡਾ ਸਮਝੌਤਾ ਵਾ, ਤੁਸੀਂ 5-6 ਸਾਲ ਪਹਿਲਾਂ ਸਾਡਾ ਸਮਝੌਤਾ ਕਰਾਇਆ ਸੀਗਾ ਤੇ ਅੱਜ ਵੀ ਸਾਡਾ ਸਮਝੌਤਾ ਕਰਾਓ, ਤੇ ਉਹ ਸਮਝੌਤੇ ਦੇ ਤਹਿਤ ਮੈਂ ਇੱਥੇ ਆਇਆ ਸੀਗਾ।
ਉਹ ਵੀਡੀਓ ਤੇ ਤੁਹਾਨੂੰ ਬਲੈਕਮੇਲ ਕਰ ਰਹੇ?
ਬਲੈਕਮੇਲ ਕਰ ਰਹੇ ਸੀ।
ਪੈਸੇ ਦੀ ਮੰਗ ਕਰ ਰਹੇ ਸੀ?
ਪੈਸੇ ਦੀ ਮੰਗ, 45,000 ਰੁਪਈਆ ਮੇਰੇ ਕੋਲ ਅਕਾਊਂਟ ਚੋਂ ਟ੍ਰਾਂਸਫਰ ਕਰਾਇਆ ਸਰਦਾਰ ਸਵਰਨ ਸਿੰਘ ਦੇ ਅਕਾਊਂਟ ਦੇ ਵਿੱਚ। ਉੱਥੇ ਅਕਾਊਂਟ ਚੋਂ ਇਹਨਾਂ ਨੇ ਕਢਾ ਕੇ ਦਿੱਤਾ ਤੇ ਉਹ ਜਿਹੜਾ ਮੁੰਡਾ ਵਾ ਉਹਨੇ 45,000 ਰੁਪਈਆ ਉੱਥੇ ਹੀ ਫੜ ਲਿਆ।
ਅੱਜ ਫਿਰ ਕੀ ਕਾਰਨ ਸੀ ਕਿ ਤੁਸੀਂ ਫਿਰ ਇੱਥੇ ਆਏ? ਇਹਨਾਂ ਨੇ ਤੁਹਾਨੂੰ ਬੁਲਾਇਆ ਸੀ ਪੈਸੇ ਵਾਸਤੇ?
ਅੱਜ ਪੈਸੇ ਵਾਸਤੇ 4 ਵਜੇ ਦਾ ਟਾਈਮ ਸੀਗਾ ਤੇ ਜਿਹਦੇ ਵਾਸਤੇ ਮੈਂ ਫਿਰ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਾਈ। ਮੈਂ ਆਪਣੀ ਆਰਗੇਨਾਈਜੇਸ਼ਨ ਵੱਲੋਂ ਤੇ ਭਾਈ ਸਾਹਿਬ ਜਿਹੜੇ ਇਹਨਾਂ ਦੀ ਸੰਸਥਾ, ਸਾਰਿਆਂ ਨੇ ਅਸੀਂ ਮਿਲ ਕੇ ਇਹ ਕਾਰਵਾਈ ਕੀਤੀ ਆ ਕਿ ਇਹ ਬੜਾ ਵੱਡਾ ਸਕੈਂਡਲ ਆ, ਇੱਕ ਦੁਨੀਆ ਦੀ ਲੁੱਟ ਬੜੇ ਤਰੀਕੇ ਨਾਲ ਕਰ ਰਹੇ ਆ ਇਹ। ਉਸ ਬੰਦੇ ਨੂੰ ਕਿਸੇ ਨੂੰ ਵੀ ਇਹ ਬਲੈਕਮੇਲ ਇਸ ਤਰ੍ਹਾਂ ਕਰਦੇ ਆ। ਇਹ ਕੋਠੀ ਇਹਨਾਂ ਨੇ ਰੱਖੀ ਹੋਈ ਆ ਉੱਥੇ ਜੋਸਨ ਹਸਪਤਾਲ ਦੇ ਵਿੱਚ, ਜਿਹੜਾ ਵਾ ਮਕਬੂਲਪੁਰੇ ਦੇ ਵਿੱਚ, ਉਸ ਕੋਠੀ ਦੇ ਵਿੱਚ ਇਹ ਸਾਰੀ ਕਾਰਵਾਈ ਕਰਦੇ।
ਜਦੋਂ ਤੁਸੀਂ ਆਏ ਸੀ, ਕਿੰਨੇ ਬੰਦੇ ਤੇ ਕਿੰਨੀਆਂ ਔਰਤਾਂ ਸੀਗੀਆਂ?
ਉੱਥੇ ਚਾਰ ਔਰਤਾਂ ਤੇ ਤਿੰਨ ਬੰਦੇ ਸੀ।
ਤੇ ਮੌਕੇ ਤੇ ਤੁਹਾਡੇ ਕੋਲ ਕਿੰਨੇ ਬੰਦੇ ਗ੍ਰਿਫਤਾਰ ਹੋਏ?
ਇਸ ਟਾਈਮ ਮੌਕੇ ਦੇ ਉੱਤੇ ਇੱਕ ਔਰਤ ਜਿਹੜੀ ਇਹ ਭੱਜ ਗਈ ਆ ਤੇ ਦੋ ਸਰਦਾਰ ਜੀ, ਇੱਕ ਏਐਸਆਈ ਸੁਖਚੈਨ ਸਿੰਘ ਤੇ ਇੱਕ ਸਰਦਾਰ ਜੀ ਇੱਕ ਹੋਰ ਨੇ ਜਿਹੜੇ ਮੌਕੇ ਤੇ ਫੜੇ ਗਏ ਨੇ।
ਠੀਕ ਹੈ, ਹੁਣ ਤੁਹਾਨੂੰ ਪੁਲਿਸ ਨੇ ਕੀ ਆਸ਼ਵਾਸਨ ਦਿੱਤਾ?
ਹੁਣ ਆਸ਼ਵਾਸਨ ਪੁਲਿਸ ਨੇ ਇਹ ਦਿੱਤਾ ਕਿ ਇਹ ਬਕੇ ਆ ਸੁਖਚੈਨ ਸਿੰਘ ਏਐਸਆਈ ਜੋ ਆ, ਉਹਨੇ ਕਿਹਾ ਵਾ ਕਿ ਚਾਰ ਔਰਤਾਂ ਤੇ ਚਾਰ ਬੰਦੇ ਆ, ਇਹ ਸਾਡਾ ਗਰੋਹ ਆ, ਇਹ ਉਹ ਮੰਨਿਆ ਵਾ। ਤੇ ਹੁਣ ਜੋ ਐਸਐਚਓ ਹੈਗੇ ਲੇਡੀਜ਼ ਅਮਨਜੋਤ ਕੌਰ, ਉਹ ਕਰ ਰਹੇ ਨੇ ਇਨਵੈਸਟੀਗੇਸ਼ਨ ਇਹਦਾ ਕਰ ਰਹੇ ਨੇ ਤੇ ਉਹ ਕੱਢਣਗੇ ਇਹਦੇ ਵਿੱਚੋਂ ਹੁਣ। ਤੇ ਜਿਹਦੀ ਮੇਰੀ ਮਦਦ ਭਾਈ ਸਾਹਿਬ ਉਹਨਾਂ ਨੇ ਕੀਤੀ ਆ, ਉਹ ਆਪਣੀ ਜ਼ਬਾਨੀ ਤੁਹਾਨੂੰ ਦੱਸਣਗੇ ਵੀ ਬੈਂਕ ਦੇ ਵਿੱਚ ਜੋ ਇਹਨਾਂ ਨੇ ਮੇਰੀ ਮਦਦ ਕੀਤੀ ਹੈ।
ਇਹ 6 ਤਰੀਕ ਨੂੰ ਜਾਨੀ ਸਾਹਿਬ ਮੈਨੂੰ ਬੈਂਕ 'ਚ ਮਿਲੇ ਸੀ ਕਿ ਮੈਂ ਉੱਥੇ ਕੋਈ ਪਰਸਨਲ ਕੰਮ ਸੀਗਾ ਬੈਂਕ 'ਚ, ਤੇ ਜਦੋਂ ਇਹਨਾਂ ਨੇ ਮੈਨੇਜਰ ਸਾਹਿਬ ਦੇ ਕਮਰੇ 'ਚੋਂ ਨਿਕਲੇ ਤੇ ਕਿਸੇ ਬੰਦੇ ਨੂੰ ਆਖਿਆ, ਭਾਜੀ ਮੈਂ ਟਰਾਂਸਫਰ ਕਰਾਉਣੇ ਪੈਸੇ, ਮੈਨੂੰ ਪੈਸੇ ਕਢਾ ਦਿਓ, ਤੇ ਕਿਸੇ ਬੰਦੇ ਨੇ ਹਾਮੀ ਨਹੀਂ ਭਰੀ। ਤੇ ਜਦੋਂ ਇਹਨਾਂ ਦਾ ਮੈਂ ਚਿਹਰਾ ਵੇਖਿਆ ਤੇ ਕਹਿੰਦੇ ਵੀ ਬੱਚਾ ਥੱਲੇ ਆ ਗਿਆ ਵਾ ਗੱਡੀ ਦੇ, ਤੇ ਭਾਜੀ ਮੈਨੂੰ ਪੈਸੇ ਦੇ ਦਿਓ, ਮੈਂ ਇਹਨਾਂ ਦੀ ਮਦਦ ਕਰਨੀ ਆ, 45,000 ਰੁਪਇਆ ਕਢਾਉਣਾ ਵਾ। ਤੇ ਮੈਨੂੰ ਚਿਹਰੇ ਤੋਂ ਉਦੋਂ ਹੀ ਸ਼ੱਕ ਪੈ ਗਿਆ ਕਿ ਇਹਨਾਂ ਨੂੰ ਕੋਈ ਬੰਦਾ ਬਲੈਕਮੇਲ ਕਰਨ ਡਿਆ ਵਾ। ਪਰ ਮੈਂ ਇਹਨਾਂ ਨੂੰ ਕਹਿੰਦਾ ਰਹਿ ਗਿਆ, ਪਰ ਇਹਨਾਂ ਨੇ ਮੈਨੂੰ ਪੂਰਾ ਸੱਚ ਨਾ ਦੱਸਣ ਕਰਕੇ ਉਸ ਵੇਲੇ ਕਾਰਵਾਈ ਨਹੀਂ ਹੋਈ। ਇਹਨਾਂ ਨੇ ਫੇਰ ਅਗਲੇ ਦਿਨ ਮੈਨੂੰ ਦੱਸਿਆ ਕਿ ਭਾਜੀ ਆਹ ਗੱਲ ਹੋਈ ਸਾਡੇ ਨਾਲ। ਫਿਰ ਮੈਂ ਇਹਨਾਂ ਨੂੰ ਸਿੱਧਾ ਰਾਹ ਦਿੱਤਾ ਕਿ ਜੇਕਰ ਨਹੀਂ ਆ ਤੇ ਸਿੱਧਾ ਡੀਜੀਪੀ ਚੰਡੀਗੜ੍ਹ ਪੇਸ਼ ਹੋ ਜਾਓ, ਡੀਜੀਪੀ ਤੋਂ ਸਿੱਧੀ ਥੱਲੇ ਨੂੰ ਖਿੱਚ ਪਵਾਓ। ਫਿਰ ਮੇਰੇ ਸਤਿਕਾਰਯੋਗ ਸ਼ਮਸ਼ੇਰ ਸਿੰਘ ਪੱਧਰੀ ਸਾਹਿਬ ਆ ਜਿਹੜੇ ਇੰਚਾਰਜ ਅੰਮ੍ਰਿਤਸਰ ਦੇ, ਮੈਂ ਉਹਨਾਂ ਦੀ ਡਿਊਟੀ ਲਾਈ। ਉਹਨਾਂ ਕਮਿਸ਼ਨਰ ਸਾਹਿਬ ਕੋਲ ਟਾਈਮ ਲੈ ਕੇ ਕਮਿਸ਼ਨਰ ਸਾਹਿਬ ਦੇ ਪੇਸ਼ ਹੋਏ, ਸਾਰੀ ਗੱਲ ਦੱਸੀ। ਉਹਨਾਂ ਨੇ ਡੀਐਸਪੀ ਸੀਤਲ ਜੀ ਨੂੰ ਚਿੱਠੀ ਮਾਰਕ ਕੀਤੀ ਆ। ਉਹ ਚਿੱਠੀ ਦੇ ਆਧਾਰ ਤੇ ਇਹ ਬੰਦਿਆਂ ਨੂੰ ਅਰੈਸਟ ਕੀਤਾ ਗਿਆ ਅੱਜ 4 ਵਜੇ, ਕਿਉਂਕਿ ਇਹਨਾਂ ਨੇ ਜਿਹੜਾ 3,55,000 ਰੁਪਇਆ ਬਕਾਇਆ ਲੈਣਾ ਸੀਗਾ, ਉਹਦੇ ਸੰਬੰਧ 'ਚ ਫੜੇ ਗਏ ਆ। ਪਰ ਇਹ ਜਿਹੜਾ ਕੰਮ ਹੋ ਰਿਹਾ ਵਾ, ਇਹ ਬੰਦਿਆਂ ਨੂੰ ਵੀ ਵਰਗਲਾਉਂਦੇ ਆ ਤੇ ਨੌਜਵਾਨ ਕੁੜੀਆਂ ਨੂੰ ਵੀ ਵਰਗਲਾਉਂਦੇ ਆ। ਕੁੜੀਆਂ ਨੂੰ ਵਰਗਲਾ ਕੇ ਉਹਦੀ ਵੀਡੀਓ ਬਣਾ ਕੇ ਮੁੜ ਕੇ ਉਹਨਾਂ ਕੋਲ ਗਲਤ ਕੰਮ ਕਰਾਉਂਦੇ ਹੋਣਗੇ। ਇਸ ਕਰਕੇ ਇੱਕ ਕੁੜੀ ਇਹਨਾਂ ਦੇ ਕਮਰੇ 'ਚ ਵਾੜ ਕੇ ਇਹਨਾਂ ਨਾਲ ਧੱਕਾ ਕਰਕੇ, ਇਹਨਾਂ ਨਾਲ ਸਾਰੇ ਕੰਮ ਕਰਕੇ, ਇਹਨਾਂ ਨੂੰ ਨੰਗਿਆਂ ਕਰਕੇ ਓਲਡ ਏਜ ਬੰਦੇ ਨਾਲ ਹੀ ਇਹ ਕਰਦੇ ਆ, ਕਿਉਂਕਿ ਯੰਗ ਮੁੰਡੇ ਨਾਲ ਨਹੀਂ, ਓਲਡ ਏਜ ਬੰਦੇ ਨਾਲ ਹੀ ਜੋ ਕਰਦੇ ਆ ਕਿ ਪੈਨਸ਼ਨ ਵਾਲਾ ਬੰਦਾ ਚਾਹੇ ਕੋਈ ਚੰਗੇ ਪੈਸੇ ਵਾਲਾ ਬੰਦਾ ਜਿਹਦੇ ਕੋਲ ਪੈਸੇ ਮਿਲ ਸਕਣ, 50 ਤੋਂ 60 ਸਾਲ ਦੀ ਉੱਪਰ ਉਮਰ ਵਾਲੇ ਨਾਲ ਕਰਦੇ ਆ ਇਹ ਕੰਮ। ਮੇਰੇ ਕੋਲ ਪਹਿਲਾਂ ਵੀ ਇੱਕ ਕੇਸ ਆਇਆ ਸੀ, ਉਹ ਪਿੰਡ ਚਾਟੀਵਿੰਡ ਦਾ ਸਰਦਾਰ ਝਰਮਲ ਸਿੰਘ ਫੌਜੀ ਸੀ, ਜਿਹੜਾ ਕਹਿੰਦਾ ਕਿ ਮੈਂ ਜ਼ਹਿਰ ਖਾ ਕੇ ਮਰ ਜਾਣਾ ਗੋਲਡਨ ਸਾਹਿਬ, ਮੇਰੀ ਜ਼ਿੰਦਗੀ ਬਰਬਾਦ ਹੋ ਗਈ ਆ। ਮੈਂ ਉਹਨੂੰ ਕਿਹਾ ਮਰਨਾ ਨਹੀਂ, ਚੱਲ ਮੇਰੇ ਨਾਲ। ਸ਼ਿਵਦਰਸ਼ਨ ਐਸਐਚਓ ਲੱਗੇ ਸੀ ਦਬੁਰਜੀ ਥਾਣੇ। ਮੈਂ ਜਾ ਕੇ, ਮੇਰਾ ਦੋਸਤ ਸੀ, ਮੈਂ ਮਿਲਿਆ ਉਹਨਾਂ ਨੂੰ। ਮੈਂ ਸ਼ਿਵਦਰਸ਼ਨ ਜੀ ਆਹ ਗੱਲ ਆ। ਕਹਿੰਦਾ ਗੱਲ ਹੀ ਕੋਈ ਨਹੀਂ ਗੋਲਡਨ ਸਾਹਿਬ, ਤੁਸੀਂ ਆ ਗਏ ਹੋ। ਅਸੀਂ ਕਿਸਾਨ ਸੰਘਰਸ਼ ਕਮੇਟੀ ਨਾਲ ਲੈ ਕੇ, ਮੈਂ ਨਾਲ ਜਾ ਕੇ ਅਸੀਂ ਉਸ ਬੰਦੇ ਦੀ ਕੋਠੀ ਮੱਲੀ।
ਫਿਰ ਉਸ ਬੰਦੇ ਨੇ ਉਹ ਬੰਦੇ ਦੇ 7 ਲੱਖ ਰੁਪਇਆ ਮੋੜਿਆ ਸੀਗਾ। ਉਹ ਵੀ ਉਹਨੂੰ ਡਲਹੌਜੀ ਲਿਜਾ ਕੇ, ਉਹਦੇ ਨੰਗੇ ਕਰਕੇ, ਉਹਦੀ ਵੀਡੀਓ ਬਣਾ ਕੇ, ਉਹਦੇ ਬਹੁਤ ਕੁਝ ਕਰਕੇ, ਉਹਦੇ ਨਾਲ ਧੱਕੇਸ਼ਾਹੀਆਂ ਕਰਕੇ ਉਹਦੇ ਕੋਲ ਪੈਸੇ ਖਾਦੇ ਸੀ। ਉਹ ਪੈਸੇ ਵਾਪਸ ਕਰਵਾਏ ਸੀ ਉਦੋਂ। ਉਦੋਂ ਬਾਅਦ ਫਿਰ ਅਸੀਂ ਆਪਣੇ ਘਰ ਕੰਮਾਂ 'ਚ ਲੱਗ ਗਏ, ਨਾ ਹੀ ਕੋਈ ਕੇਸ ਫੜਦੇ ਆ ਕਿ ਸਾਡੇ ਨਾਲ ਕੋਈ ਬੀਤ ਨਾ ਜਾਵੇ ਕੋਈ ਇਹੋ ਜਿਹਾ ਕੰਮ। ਇਸ ਕਰਕੇ ਅਸੀਂ ਪਿਛਾਂਹ ਹਟ ਗਏ ਆ। ਆਹ ਜਿਹੜਾ ਨਵਾਂ ਕੇਸ ਆਇਆ ਵਾ, ਮੈਨੂੰ ਪ੍ਰਸ਼ਾਸਨ ਤੇ, ਮਾਨਯੋਗ ਕਮਿਸ਼ਨਰ ਸਾਹਿਬ ਤੇ, ਡਿਪਟੀ ਸਾਹਿਬ ਤੇ, ਮਨਜੋਤ ਕੌਰ ਇੱਥੇ ਜਿਹੜੀ ਇੰਚਾਰਜ ਆ, ਮੈਨੂੰ ਪੂਰਨ ਵਿਸ਼ਵਾਸ ਆ ਕਿ ਸਾਡੀ ਪੁਲਿਸ ਚੰਗਾ ਕੰਮ ਕਰਦੀ ਹੈ ਤਾਂ ਕਰਕੇ ਰਹੇਗੀ।
ਇਹ ਜਿਹੜੇ ਦੋ
ਇਹਨਾਂ ਸ਼ਬਦਾਂ ਧੰਨਵਾਦ।
ਅੱਜ ਅਸੀਂ ਇੱਥੇ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਕੰਪਲੇਂਟ ਰਿਸੀਵ ਹੋਈ ਸੀ ਇੱਕ ਜਸਪਾਲ ਸਿੰਘ ਤੋਂ, ਜਿਹੜੇ ਰੈਜ਼ੀਡੈਂਟ ਆਫ ਬਟਾਲਾ ਹੈ, ਹਾਲ ਵਾਸੀ ਟਾਂਡੇ ਦੇ ਰਹਿਣ ਵਾਲੇ ਆ। ਇਹ ਵਾਕਿਆ ਇੰਜ ਹੋਇਆ ਸੀ ਕਿ ਉਹਨਾਂ ਨੂੰ ਫੋਨ ਆਇਆ ਕੁਝ ਦਿਨ ਪਹਿਲਾਂ। ਉਹਨਾਂ ਨੂੰ ਇੱਕ ਲੇਡੀ ਨੇ ਕਿਹਾ ਕਿ ਤੁਸੀਂ ਮੇਰਾ ਪਹਿਲਾਂ ਵੀ ਰਾਜੀਨਾਮਾ ਕਰਾਇਆ ਸੀ ਤੇ ਮੇਰਾ ਇੱਕ ਵਾਰ ਦੁਬਾਰਾ ਰਾਜੀਨਾਮਾ ਕਰਾਓ। ਉਹਨਾਂ ਨੇ ਪੁੱਛਿਆ, ਕੌਣ ਹੋ ਤੁਸੀਂ? ਲੇਡੀ ਨੇ ਕਿਹਾ ਕਿ ਤੁਸੀਂ ਇੱਥੇ ਸੋ ਐਂਡ ਸੋ ਪਲੇਸ ਤੇ ਆ ਜਾਓ। ਉਹ ਫਿਰ ਜਦ ਸਾਡੇ ਕੰਪਲੇਨੈਂਟ ਪਹੁੰਚੇ ਇੱਥੇ ਅਲਫਾ ਮਾਲ ਦੇ ਨੇੜੇ ਇੱਕ ਜਗ੍ਹਾ ਤੇ, ਤੇ ਲੇਡੀ ਔਰ ਉਹਨਾਂ ਦੇ ਨਾਲ ਇੱਕ ਹੋਰ ਇੰਡੀਵਿਜੂਅਲ ਸੀ, ਉਹ ਉਹਨਾਂ ਨੂੰ ਇੱਕ ਕਮਰੇ 'ਚ ਲੈ ਗਏ, ਅੰਦਰੋਂ ਕੁੰਡੀ ਲਾਤੀ। ਜਦ ਕੰਪਲੇਨੈਂਟ ਨੇ ਆਬਜੈਕਟ ਕੀਤਾ ਤਾਂ ਫਿਰ ਉਹ ਦੋ ਤਿੰਨ ਹੋਰ ਬੰਦੇ ਲਿਆਏ, ਦੋ ਤਿੰਨ ਲੇਡੀਜ਼ ਵੀ ਲਿਆਏ ਤੇ ਉਹਨਾਂ ਨੂੰ ਥ੍ਰੈਟਨ ਕਰਨ ਲੱਗੇ। ਇਹਦੇ ਨਾਲ ਹੀ ਇਹ ਲੇਡੀਜ਼ ਨੇ, ਬੰਦਿਆਂ ਨੇ ਇਹਨਾਂ ਦੇ ਵੀ, ਕੰਪਲੇਨੈਂਟ ਦੇ ਵੀ ਕੱਪੜੇ ਲਾਤੇ, ਲੇਡੀਜ਼ ਨੇ ਆਪਣੇ ਵੀ ਲਾਤੇ ਤੇ ਆਬਜੈਕਸ਼ਨੇਬਲ ਨਿਊਡ ਪਿਕਚਰਸ ਔਰ ਵੀਡੀਓਜ਼ ਬਣਾਉਣ ਲੱਗੇ ਔਰ ਉਹ ਵੀਡੀਓ ਦਿਖਾ ਕੇ ਇਹਨਾਂ ਨੂੰ ਥ੍ਰੈਟਨ ਕਰਨ ਲੱਗੇ ਤੇ ਐਕਸਟੋਰਟ ਕਰਨ ਲੱਗੇ। ਇਹਦੇ ਵਿੱਚ ਇਹੋ ਜਿਹਾ ਵੀ ਇੱਕ ਬੰਦਾ ਸੀ ਜਿਹੜਾ ਪੁਲਿਸ ਯੂਨੀਫਾਰਮ ਵਿੱਚ ਸੀ ਔਰ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਥਾਣੇਦਾਰ ਦੱਸ ਰਿਹਾ ਸੀ। ਉਹ ਫਿਰ ਜਦ ਕੰਪਲੇਨੈਂਟ ਤੋਂ ਪੈਸੇ ਮੰਗੇ ਗਏ, ਉਹਨਾਂ ਨੇ ਮੌਕੇ ਤੇ ਉਹਨਾਂ ਕੋਲ ਜਿੰਨੇ ਪੈਸੇ ਸੀ ਉਹ ਦੇ ਦਿੱਤੇ ਤੇ ਕੁੱਲ ਗੱਲਬਾਤ 4 ਲੱਖ ਤੇ ਨਿਬੜੀ। ਤੇ ਫਿਰ ਉਹਨਾਂ ਨੇ ਕੁਝ ਦਿਨਾਂ ਦਾ ਟਾਈਮ ਮੰਗਿਆ ਔਰ ਕਿਹਾ ਕਿ ਮੈਂ ਕੁਝ ਦਿਨਾਂ ਬਾਅਦ ਤੁਹਾਨੂੰ ਬਾਕੀ ਪੈਸੇ ਦੇ ਦਾਂਗਾ। ਇੰਨੀ ਦੇਰ ਵਿੱਚ ਕੰਪਲੇਨੈਂਟ ਨੇ ਪੁਲਿਸ ਨਾਲ ਗੱਲਬਾਤ ਕਰ ਲਈ, ਸਾਨੂੰ ਇਨਫੋਰਮ ਕੀਤਾ ਕਿ ਉਹਨਾਂ ਨਾਲ ਇੰਜ ਹੋਇਆ ਤੇ ਪੁਲਿਸ ਨੇ ਟਰੈਪ ਲਾ ਕੇ ਕੁੱਲ 12 ਇੰਡੀਵਿਜੂਅਲਸ ਨੂੰ ਅਰੈਸਟ ਕਰਿਆ, ਜਿਹੜੇ ਵੱਖ-ਵੱਖ ਜਗ੍ਹਾ ਤੋਂ ਹੈ। ਤਿੰਨ ਮਕਬੂਲਪੁਰੇ ਦੇ ਹੈ, ਤਿੰਨ ਜਲੰਧਰ ਦੇ ਰਹਿਣ ਵਾਲੇ ਹੈ, ਦੋ ਗੁਰਦਾਸਪੁਰ ਦੇ ਹੈ, ਇੱਕ ਹੁਸ਼ਿਆਰਪੁਰ ਦਾ ਹੈ ਤੇ ਦੋ ਹੋਰ ਅੰਮ੍ਰਿਤਸਰ ਤੋਂ ਹੋਰ ਜਗ੍ਹਾ ਤੋਂ ਹੈ, ਇੱਕ ਮਾਨਸਾ ਤੋਂ ਵੀ ਹੈ। ਇਹਦੇ ਵਿੱਚ ਲੇਡੀਜ਼ ਵੀ ਅਰੈਸਟ ਕੀਤੀਆਂ ਗਈਆਂ ਤੇ ਇੱਕ 36 IRB ਦਾ ASI ਵੀ ਅਰੈਸਟ ਹੋਇਆ। ਇਹਦੇ ਲਈ ਮਕਬੂਲਪੁਰੇ ਥਾਣੇ ਵਿੱਚ 108 ਨੰਬਰ FIR register ਕੀਤਾ ਹੈ, ਜਿਹਦੇ ਵਿੱਚ ਸਾਰੇ ਇੰਡੀਵਿਜੂਅਲਸ ਅਰੈਸਟ ਹੋਏ ਹੈ under sections of criminal intimidation, conspiracy, kidnapping, extortion ਔਰ ਆਰਗੇਨਾਈਜ਼ਡ ਕ੍ਰਾਈਮ। ਇਹਦੇ ਨਾਲ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਇਹ ਇਹਨਾਂ ਦਾ ਆਰਗੇਨਾਈਜ਼ਡ ਗੈਂਗ ਹੈ, ਜਿਹੜੇ ਇਹੋ ਜਿਹੇ ਇਨੋਸੈਂਟ ਲੋਕਾਂ ਨੂੰ ਪਹਿਲਾਂ ਸੱਦਦੇ ਹੈ, ਉਹਨਾਂ ਨੂੰ ਫਿਰ ਅਬਡਕਟ ਕਰਕੇ ਕਿਸੇ ਜਗ੍ਹਾ ਬੰਦ ਕਰਕੇ ਉਹਨਾਂ ਦੀ ਆਬਜੈਕਸ਼ਨੇਬਲ ਵੀਡੀਓਜ਼ ਜਾਂ ਫੋਟੋਜ਼ ਕਲਿੱਕ ਕਰਕੇ ਉਹਨਾਂ ਤੋਂ ਰੈਂਸਮ ਡਿਮਾਂਡ ਕਰਦੇ ਹੈ, ਫਿਰੌਤੀ ਮੰਗਦੇ ਹੈ। ਤੇ ਇਹਨਾਂ ਨੇ ਜਿੰਨੀ ਸਰਸਰੀ ਪੁੱਛਗਿੱਛ ਤੋਂ, ਪ੍ਰੀਲਿਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਕਿ ਹੋਰ ਵੀ ਇਹੋ ਜਿਹੇ ਕਈ ਕੇਸਿਸ ਇਹਨਾਂ ਨੇ ਕੀਤੇ ਹੈ ਜਿੱਥੇ ਇਹਨਾਂ ਨੇ ਪੈਸੇ ਡਿਮਾਂਡ ਕੀਤੇ ਹੈ। ਤੇ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ। ਇਹਨਾਂ ਦੇ ਗਿਰੋਹ ਵਿੱਚ ਹੋਰ ਕਿੰਨੇ ਬੰਦੇ ਹੈ, ਹੋਰ ਇਹੋ ਜਿਹੇ ਕਿੰਨੇ ਕ੍ਰਾਈਮ ਕੀਤੇ ਹੈ, ਉਹ ਪਤਾ ਕੀਤਾ ਜਾਏਗਾ।